ਸਭ ਤੋਂ ਪਹਿਲਾਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਇਸ ਵੀਡੀਓ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਤੱਕ ਜ਼ਰੂਰ ਪਹੁੰਚਾਇਓ ਜੀ, ਕਿਉਂਕਿ ਅਸੀਂ ਉਹਨਾਂ ਨੂੰ ਇੱਕ ਬੇਨਤੀ ਹੋਰ ਕਰਨੀ ਆ, ਇੱਕ ਬਹੁਤ ਹੀ ਜ਼ਰੂਰੀ ਬੇਨਤੀ ਉਹਨਾਂ ਨੂੰ ਹੋਰ ਕਰਨੀ ਆ, ਜਿਹੜੀ ਕਿ ਉਹਨਾਂ ਨੇ Social media ਤੇ ਜਿਹੜੀ ਹੁਣ ਸਫਾਈ ਵਾਲੀ ਮੁਹਿੰਮ ਚਲਾਈ ਆ ਉਹਨਾਂ ਨੇ, ਜਿਹੜਾ ਗੰਦ ਪਾਉਂਦੇ Social media ਤੇ, ਤੇ ਇਹ ਉਹਨਾਂ ਨੇ ਜਿਹੜਾ ਹੁਣ ਇਹ ਕਾਰਜ ਆਰੰਭ ਕੀਤਾ। ਤੇ ਨਾਲ ਦੀ ਨਾਲ ਅਸੀਂ ਇੱਕ ਹੋਰ ਜ਼ਰੂਰੀ ਬੇਨਤੀ ਭਾਈ ਸਾਹਿਬ ਨੂੰ ਕਰਨੀ ਆ, ਤੇ ਉਸ ਤੋਂ ਬਾਅਦ ਇਸ Kaml Kaur ਨੂੰ ਸਟਾਰ ਕਿਹਨੇ ਬਣਾਇਆ ਸੀ, ਤੁਹਾਨੂੰ ਇਹ ਵੀ ਦੱਸਾਂਗੇ। ਸੋ ਸਭ ਤੋਂ ਪਹਿਲਾਂ ਨਾ ਤੁਹਾਨੂੰ ਦੋ ਤਿੰਨ ਕਮੈਂਟ ਪੜ੍ਹ ਕੇ ਸੁਣਾਉਣੇ ਆ। ਆਹ ਤੁਸੀਂ ਕਮੈਂਟ ਪੜ੍ਹੋ। ਆਹ ਮਹਿੰਦਰ ਸਿੰਘ ਆ, ਇਹ ਲਿਖ ਰਹੇ ਆ ਵੈਰੀ ਗੁੱਡ। ਉਸ ਤੋਂ ਬਾਅਦ ਸੰਤੋਖ ਸਿੰਘ, ਠੀਕ ਹੈ, ਗੁਰਪ੍ਰੀਤ ਸਿੰਘ ਆ, ਸਾਨੂੰ ਮੌਕਾ ਦਿਓ, ਕਾਕੂ ਰੰਧਾਵਾ ਹੋ ਗਿਆ, ਠੀਕ ਹੈ। ਅਸੀਂ ਹੁਣ ਜਿਹੜੇ ਇਹ ਕਮੈਂਟ ਆ, ਜਿਹੜੇ ਹੁਣ ਇਹ ਤੁਹਾਨੂੰ ਕਮੈਂਟ ਦਿਖਾਏ ਆ, ਅਸੀਂ ਇਹਨਾਂ ਦੀਆਂ ਫੋਟੋ ਨਾਲ ਇਸ ਕਰਕੇ ਨਹੀਂ ਦਿਖਾ ਰਹੇ ਕਿਉਂਕਿ ਬਾਅਦ ਚ ਫਿਰ ਇਹ ਚੀਕਾਂ ਮਾਰਨਗੇ। ਇਹ ਉਹ ਬੰਦੇ ਆ ਜਿਨ੍ਹਾਂ ਦੀ ਚਿੱਟੀ ਦਾੜ੍ਹੀ ਹੈ, ਬੱਗੀ ਚਿੱਟੇ ਦਾੜ੍ਹੇ ਆ ਇਹਨਾਂ ਦੇ, ਸਿਰ ਤੇ ਦਮਾਲੇ ਦਸਤਾਰਾਂ ਸਜਾਏ ਵੇ ਆ ਤੇ ਨਾਂ ਦੇ ਮਗਰ ਸਿੰਘ ਲੱਗਦਾ। ਇਹ ਬੰਦੇ ਕਮੈਂਟ ਕਰ ਰਹੇ ਆ। ਜਿਹੜੀ Kaml Kaur ਸੀ, ਉਹਦਾ 4 ਲੱਖ ਫੋਲੋਵਰ ਸੀਗਾ। ਪੰਜਾਬੀ ਦੇ ਵਿੱਚ ਵੀਡੀਓ ਪਾਉਂਦੀ ਸੀ, ਪੰਜਾਬੀ ਬੋਲ ਕੇ ਵੀਡੀਓ ਪਾਉਂਦੀ ਸੀ, ਪੰਜਾਬੀ ਗਾਣੇ ਲਾ ਕੇ ਵੀਡੀਓ ਪਾਉਂਦੀ ਸੀ। ਹੁਣ ਉਹਦੀਆਂ ਵੀਡੀਓ ਇਹ ਤਾਂ ਹੈ ਨਹੀਂ ਵੀ ਅੰਗਰੇਜ਼ ਸੁਣਦੇ ਸੀ ਜਾਂ ਕੋਈ ਤਾਮਿਲ ਭਾਸ਼ਾ ਵਾਲੇ ਜਾਂ ਕੰਨੜ ਭਾਸ਼ਾ ਵਾਲੇ ਸੁਣਦੇ ਸੀ। ਪੰਜਾਬੀ ਦੀਆਂ ਵੀਡੀਓ ਕੌਣ ਸੁਣਦੇ ਸੀਗੇ? ਪੰਜਾਬੀ ਵਾਲੀਆਂ ਵੀਡੀਓ ਉਹਦੀਆਂ ਪੰਜਾਬੀ ਹੀ ਸੁਣਦੇ ਸੀ ਤੇ ਪੰਜਾਬੀ ਉਹਦੀਆਂ ਵੀਡੀਓ ਤੇ ਕਮੈਂਟ ਕਰਦੇ ਸੀ ਤੇ ਸ਼ੇਅਰ ਕਰਦੇ ਸੀ। Kaml Kaur ਨੂੰ ਸਟਾਰ ਬਣਾਉਣ ਵਾਲੇ ਵੀ ਸਾਡੇ ਪੰਜਾਬੀ ਸੀ। ਉਸ ਤੋਂ ਬਾਅਦ ਤੁਸੀਂ ਇਹ ਵੇਖੋ ਵੀ ਹੁਣ ਅਸੀਂ 8ਵੀਂ 10ਵੀਂ ਕਲਾਸ ਦੇ ਵਿੱਚ ਪੜ੍ਹਨ ਵਾਲੇ ਸਾਡੇ ਜਿਹੜੇ ਬੱਚੇ, ਅਸੀਂ ਉਹਨਾਂ ਨੂੰ ਮੋਬਾਈਲ ਲੈ ਕੇ ਦੇ ਦਿੰਦੇ ਆ। ਤੁਹਾਡੇ ਬੱਚੇ ਵੀ ਮੋਬਾਈਲ ਦੇਖਦੇ ਆ, ਸਾਡੇ ਬੱਚੇ ਵੀ ਮੋਬਾਈਲ ਦੇਖਦੇ ਆ, ਆਪਣੇ ਸਾਰਿਆਂ ਦੇ ਬੱਚੇ ਮੋਬਾਈਲ ਦੇਖਦੇ ਆ। ਤੇ ਜਦੋਂ ਇਹੋ ਜਿਹੀਆਂ ਗੰਦ ਪਾਉਣ ਵਾਲੀਆਂ ਜਿਹੜੀਆਂ Kaml Kaur ਵਰਗੀਆਂ ਦੀਆਂ ਵੀਡੀਓ ਸਾਡੇ ਬੱਚਿਆਂ ਦੇ ਸਾਹਮਣੇ ਆਉਂਦੀਆਂ, ਤਾਂ ਫਿਰ ਤੁਸੀਂ ਦੇਖੋ ਵੀ ਇਹ ਜਿਹੜੀਆਂ ਵੇਸਵਾਵਾਂ ਹੁੰਦੀਆਂ ਜਾਂ ਇਹੋ ਜਿਹੀਆਂ ਗਲਤ ਕੰਮ ਕਰਨ ਵਾਲੀਆਂ ਔਰਤਾਂ ਹੁੰਦੀਆਂ, ਇਹਨਾਂ ਕੋਲੇ ਪੈਸੇ ਦੀ ਤਾਂ ਕੋਈ ਕਮੀ ਹੁੰਦੀ ਨਹੀਂ। ਇਹ ਚੰਗੇ ਹੋਟਲਾਂ ਦੇ ਵਿੱਚ ਖਾਣਾ ਖਾਂਦੀਆਂ ਵੀਡੀਓ ਵਿਖਾਉਂਦੀਆਂ, ਇਹ ਚੰਗੀ ਸ਼ਾਪਿੰਗ ਕਰਨ ਦੀਆਂ ਵੀਡੀਓ ਵਿਖਾਉਂਦੀਆਂ, ਗੱਡੀਆਂ 'ਚ ਘੁੰਮਦੀਆਂ ਉਹ ਵੀਡੀਓ ਵਿਖਾਉਂਦੀਆਂ। ਤਾਂ ਜਦੋਂ ਸਾਡੇ ਬੱਚੇ, ਇਹ ਜਿਹੜੇ ਬੱਚੇ ਅਜੇ ਮੈਚਿਓਰ ਨਹੀਂ ਹੁੰਦੇਗੇ, ਠੀਕ ਆ, ਹਜੇ ਜਵਾਨੀ ਦੇ ਵਿੱਚ ਉਹਨਾਂ ਨੇ ਪੈਰ ਹੀ ਧਰਿਆ ਹੁੰਦਾ, ਜਦੋਂ ਸਾਡੇ ਪੁੱਤ ਧੀਆਂ ਇਹ ਵੀਡੀਓ ਵੇਖਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਛੇਤੀ ਕਾਮਯਾਬ ਹੋਣ ਦਾ, ਪੈਸੇ ਕਮਾਉਣ ਦਾ ਤੇ ਮਸ਼ਹੂਰ ਹੋਣ ਦਾ ਸਭ ਤੋਂ ਸੌਖਾ ਤਰੀਕਾ ਇਹ Kaml Kaur ਵਾਲਾ ਹੀ ਹੈ। ਇਸੇ ਲਈ ਤਾਂ ਭਰਾਵੋ, ਪਤਾ ਨਹੀਂ ਕਿੰਨੇ ਘਰਾਂ ਦੇ ਵਿੱਚ ਇਹੋ ਜਿਹੀਆਂ Kaml Kaur ਹੋਰ ਕਿੰਨੀਆਂ ਬਣਨ ਨੂੰ ਤਿਆਰ ਬੈਠੀਆਂ। ਸੋ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਬਹੁਤ ਵਧੀਆ ਇਹ ਲਹਿਰ ਸ਼ੁਰੂ ਕੀਤੀ ਹੈ, ਸਾਨੂੰ ਸਾਰੇ ਪੰਜਾਬੀਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ। ਦੂਜੀ ਜਿਹੜੀ ਅਸੀਂ ਤੁਹਾਨੂੰ ਗੱਲ ਕਹੀ ਸੀ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੂੰ ਅਸੀਂ ਇੱਕ ਬੇਨਤੀ ਹੋਰ ਕਰਨੀ ਹੈ, ਉਹ ਬੇਨਤੀ ਇਹ ਹੈ ਵੀ ਜਦ ਜਿਹੜੀ ਉਹਨਾਂ ਨੇ ਇਹ ਸਫਾਈ ਮੁਹਿੰਮ ਚਲਾਈ ਹੈ ਤੇ ਨਾਲ ਦੀ ਨਾਲ ਜਿਹੜੇ ਪੰਜਾਬੀ ਕਲਾਕਾਰ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਆਸ਼ਕੀ ਨੂੰ ਪ੍ਰਮੋਟ ਕਰਦੇ ਆ, ਲੜਾਈਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਤੇ ਵੀ ਭਾਈ ਸਾਹਿਬ ਜ਼ਰੂਰ ਨੱਥ ਪਾਉਣ, ਥੋੜ੍ਹਾ ਜਿਹਾ ਉਹਨਾਂ ਨੂੰ ਵੀ ਜ਼ਰੂਰ ਠੱਲ੍ਹ ਪਾਈ ਜਾਵੇ। ਸਾਡੇ ਸਿੱਖਾਂ ਦੇ ਬੱਚੇ ਅੱਜ ਜਿਹੜੇ ਬਹੁਤੇ ਦਸਤਾਰਾਂ ਛੱਡ ਕੇ ਸਿਰਾਂ ਦੇ ਉੱਤੇ ਟੋਪੀਆਂ ਪਾਈ ਜਾਂਦੇ ਆ, ਕੰਨਾਂ 'ਚ ਮੁੰਦਰਾਂ ਪਾਈ ਜਾਂਦੇ ਆ, ਉਹ ਇਹਨਾਂ ਗਾਣਿਆਂ ਦੀ ਦੇਣ ਹੀ ਹੈ। ਸੋ ਇਹ ਕਲਾਕਾਰਾਂ ਤੇ ਵੀ ਜ਼ਰੂਰ ਠੱਲ੍ਹ ਪਾਈ ਜਾਵੇ। ਤੇ ਜਿਹੜੀਆਂ ਹੁਣ ਮਾਫੀਆਂ ਮੰਗੀ ਜਾਂਦੀਆਂ ਵੀ ਅਸੀਂ ਅੱਗੇ ਤੋਂ ਬਾਅਦ ਵੀਡੀਓ ਨਹੀਂ ਪਾਵਾਂਗਾ, ਜਾਂ ਕਈ ਮੁੰਡੇ ਵੀ ਜਿਹੜੇ ਮਾਫੀਆਂ ਮੰਗੀ ਜਾਂਦੇ ਆ ਵੀ ਅਸੀਂ ਅੱਗੇ ਤੋਂ ਬਾਅਦ ਇਹੋ ਜਿਹੀਆਂ ਵੀ ਗਲਤੀਆਂ ਮੰਨੀ ਜਾਂਦੇ ਆ ਜਾਂ ਵੀ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਨਹੀਂ ਪਾਵਾਂਗੇ। ਕਈ ਕਹੀ ਜਾਂਦੇ ਸਾਡੇ ਪਰਿਵਾਰ ਨੂੰ ਖਤਰਾ, ਸਾਨੂੰ ਖਤਰਾ। ਬਈ ਤੁਹਾਨੂੰ ਖਤਰਾ ਹੋਇਆ ਕਿਉਂ ਆ? ਕਿਉਂ ਤੁਸੀਂ ਹੁਣ ਤੁਸੀਂ ਡਰੇ ਹੋਏ ਆ, ਹੁਣ ਹੱਥ ਕੰਬੀ ਜਾਂਦੇ ਆ ਮੋਬਾਈਲ ਫੜਦਿਆਂ ਦੇ। ਪਹਿਲਾਂ ਇਹੋ ਜਿਹਾ ਕੰਮ ਕਰੋ ਹੀ ਨਾ। ਪਹਿਲਾਂ ਗਲਤੀਆਂ ਕਿਉਂ ਕਰਦੇ ਆ? ਕਿੰਨੀਆਂ ਕੁੜੀਆਂ ਜਿਹੜੀਆਂ ਵਧੀਆ ਵੀਡੀਓ ਪਾਉਂਦੀਆਂ, ਕਿੰਨੇ ਮੁੰਡੇ ਆ, ਕਿੰਨੇ ਪਰਿਵਾਰ ਆ ਜਿਹੜੇ ਵਧੀਆ ਵੀਡੀਓ ਪਾ ਰਹੇ ਆ, ਉਹਨਾਂ ਨੂੰ ਤਾਂ ਧਮਕੀ ਆਉਂਦੀ ਨਹੀਂ ਗੀ। ਧਮਕੀਆਂ ਉਹਨਾਂ ਨੂੰ ਹੀ ਆ ਰਹੀਆਂ ਜਿਹੜੇ ਗੰਦ ਪਾਉਂਦੇ ਆ। ਸੋ ਤੁਸੀਂ ਗੰਦ ਪਾਉਣਾ ਬੰਦ ਕਰ ਦਿਓ, ਤੁਹਾਨੂੰ ਧਮਕੀ ਕੌਣ ਦੇਊਗਾ? ਬਾਕੀ ਸੰਗਤ ਜੀ, ਚੰਗੀਆਂ ਵੀਡੀਓ ਬਣਾਉਣ ਵਾਸਤੇ ਨਾ ਡਾਟਾ ਇਕੱਠਾ ਕਰਨਾ ਪੈਂਦਾ, ਅੰਕੜੇ ਇਕੱਠੇ ਕਰਨੇ ਪੈਂਦੇ ਆ ਤੇ ਫੇਰ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਫੇਰ ਉਹ ਵੀਡੀਓ ਬਣਦੀ ਹੈ। ਜਿਹੜੇ ਇਸ ਤਰ੍ਹਾਂ ਦੀਆਂ ਚੰਗੀਆਂ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਆ, ਜਿਹੜੇ ਵੀਡੀਓ ਕ੍ਰੀਏਟਰ, ਉਹਨਾਂ ਨੂੰ ਪਤਾ ਹੀ ਹੈ, ਉਹਨਾਂ ਨੂੰ ਕਿੰਨਾ ਇਸ ਗੱਲ ਦਾ ਧਿਆਨ ਰੱਖਣਾ ਪੈਂਦਾ ਕਿ ਕਿਤੇ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ ਤੇ ਕੋਈ ਜਾਣਕਾਰੀ ਗਲਤ ਨਾ ਦਿੱਤੀ ਜਾਵੇ। ਪਰ ਜਿਹੜੇ ਇਹੋ ਜਿਹੀਆਂ ਗੰਦ ਪਾਉਣ ਵਾਲੇ ਆ ਜਿਹੜੇ, ਉਹਨਾਂ ਨੂੰ ਤਾਂ ਲੋੜ ਹੀ ਨਹੀਂ, ਉਹਨਾਂ ਨੇ ਕੈਮਰਾ ਔਨ ਕਰਨਾ ਤੇ ਕੁਛ ਗੰਦ ਪਿੱਲ ਬੋਲਤਾ ਜਾਂ ਉਹਦਾ ਕੋਈ ਸਰੀਰ ਵਿਖਾਤਾ ਤੇ ਬਸ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ, ਉੱਤੇ ਕਮੈਂਟ ਕਰ ਦਿੰਦੇ ਹਾਂ ਤੇ ਸ਼ੇਅਰ ਕਰ ਦਿੰਦੇ ਹਾਂ ਤੇ ਬਸ ਉਹ ਬੰਦੇ ਵਾਇਰਲ ਹੋ ਜਾਂਦੇ ਆ। ਸੋ ਕਈ ਵੀ ਭਰਾਵਾਂ ਨੂੰ ਇਹ ਨਹੀਂ ਪਤਾ ਹੁੰਦਾ ਗਾ ਕਿ ਇਹਦਾ ਵਿਰੋਧ ਕਿਵੇਂ ਕਰਨਾ। ਜੇ ਕੋਈ ਗਲਤ ਵੀਡੀਓ ਤੁਹਾਡੇ ਸਾਹਮਣੇ ਆਉਂਦੀ ਹੈ, ਤੁਸੀਂ ਉਹਦੇ ਤੇ ਕਮੈਂਟ ਨਹੀਂ ਕਰਨਾ ਗਾ। ਜਦੋਂ ਅਸੀਂ ਕਿਸੇ ਵੀਡੀਓ ਤੇ ਕਮੈਂਟ ਕਰ ਦਿੰਦੇ, ਚਾਹੇ ਉਹਨੂੰ ਸਾਡੇ ਭਰਾ ਗਾਲਾਂ ਹੀ ਕੱਢ ਦਿੰਦੇ ਆ, ਜਿਹੜਾ ਸਿਸਟਮ ਹੁੰਦਾ Social media ਦਾ, ਉਹ ਇਹ ਨਹੀਂ ਦੇਖਦਾ ਵੀ ਇਹਨੇ ਗਲਤ ਪੋਸਟ ਪਾਈ ਹੈ ਤੇ ਇਹਦੇ ਤੇ ਲੋਕ ਜਿਹੜੇ ਵੀ ਗਲਤ ਟਿੱਪਣੀ ਕਰ ਰਹੇ ਆ ਜਾਂ ਇਹਦਾ ਵਿਰੋਧ ਕਰ ਰਹੇ ਆ, ਉਹ ਇਹ ਨਹੀਂ ਦੇਖਦਾ ਸਿਸਟਮ। ਸਿਸਟਮ ਇਹ ਦੇਖਦਾ ਕਿ ਇਸ ਵੀਡੀਓ ਤੇ ਸਭ ਤੋਂ ਵੱਧ ਕਮੈਂਟ ਆਏ ਆ ਤੇ ਜਿਹੜੀ ਵੀਡੀਓ ਤੇ ਸਭ ਤੋਂ ਵੱਧ ਕਮੈਂਟ ਆਏ ਹੁੰਦੇ, ਸਿਸਟਮ ਉਹਨੂੰ ਵਾਇਰਲ ਕਰ ਦਿੰਦਾ। ਸੋ ਜੇਕਰ ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਕੋਈ ਗਲਤ ਪੋਸਟਾਂ ਆਉਂਦੀਆਂ ਵੀ ਆ ਤਾਂ ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਨਾ ਕਰਿਆ ਕਰੋ। ਉਹ ਤਰੀਕਾ ਹੋਰ ਹੁੰਦਾ ਇਹਨਾਂ ਨੂੰ ਰੋਕਣ ਦਾ। ਤੇ ਉਸ ਤੋਂ ਬਾਅਦ ਕਈ ਸਾਡੇ ਆਪ ਦੇ ਜਿਹੜੇ ਸਿੱਖ ਆ, ਉਹ ਵੀ ਭਾਈ Amritpal singh mehron ਦੇ ਉਲਟ ਬਿਆਨ ਦੇਈ ਜਾਂਦੇ ਆ। ਕਿੱਥੇ ਸਾਨੂੰ ਭਾਈ ਸਾਹਿਬ ਦਾ ਹੁਣ ਸਾਥ ਦੇਣਾ ਚਾਹੀਦਾ ਤੇ ਸਾਡੇ ਆਪ ਦੇ ਜਿਹੜੇ ਸਿੰਘ ਆ, ਉਹ ਉਹਨਾਂ ਦੇ ਉਲਟ ਬਿਆਨ ਦੇਈ ਜਾਂਦੇ ਆ। ਇੱਕ ਖਾਲਸੇ ਦੀ ਵੀਡੀਓ ਆਈ ਸੀ, ਉਹ ਕਹਿੰਦਾ ਕਿ ਜਿਹੜੀ ਇਹ Kaml Kaur ਆ ਤੇ ਕਹਿੰਦਾ ਇਹ ਵੀਡੀਓ ਬਣਾਉਣੀਆਂ ਛੱਡ ਕੇ ਤੇ ਫਿਰ ਇਹ ਹੁਣ ਰੇਹੜੀ ਲਾਉਣ ਲੱਗ ਪਏ। ਸੋ ਵੀਰ ਮੇਰਾ, ਰੇਹੜੀ ਲਾਉਣਾ ਵੀ ਕੋਈ ਮਾੜਾ ਕੰਮ ਨਹੀਂ ਤੇ ਸਾਨੂੰ Kaml Kaur ਤੋਂ ਇਤਰਾਜ਼ ਨਹੀਂ, ਸਾਨੂੰ ਇਤਰਾਜ਼ ਉਹਦੀਆਂ ਵੀਡੀਓ ਤੋਂ ਹੈ। ਉਹਦੀ ਵੀਡੀਓ ਦੇ ਵਿੱਚ ਬੋਲੀ ਜਾਂਦੀ ਭੱਦੀ ਸ਼ਬਦਾਵਲੀ ਤੋਂ ਆ, ਜਿਹੜੀ ਉਹ ਗਲਤ ਗੱਲਾਂ ਬੋਲਦੀ ਹੈ, ਉਹਦੇ ਤੋਂ ਸਾਨੂੰ ਇਤਰਾਜ਼ ਹੈ। ਬਾਕੀ ਲੋਕਾਂ ਨੂੰ ਵੀ ਪਤਾ ਨਹੀਂ ਕੀ ਹੋਇਆ ਵਾ, ਕੀ ਸਾਡੀ ਸੋਚ ਨੂੰ ਹੋਇਆ ਵਾ ਕਿ ਅਸੀਂ ਚੰਗੀਆਂ ਵੀਡੀਓ ਤੋਂ ਤਾਂ ਐਂ ਭੱਜਦੇ ਹਾਂ ਜਿਵੇਂ ਸਾਨੂੰ ਉਹਦੇ ਤੋਂ ਕਰੰਟ ਆਉਂਦਾ ਹੁੰਦਾ, ਜਿਵੇਂ ਸਾਨੂੰ ਉਹ ਕਰੰਟ ਮਾਰਦੀਆਂ ਹੁੰਦੀਆਂ। ਸੋ ਸਾਰੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ ਅਸੀਂ ਤਾਂ ਅਖੀਰ ਤੇ ਇਹੀ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਗੰਦ ਪਾਉਣ ਵਾਲੇ ਆ, ਗੰਦੀਆਂ ਵੀਡੀਓ ਜਿਹੜੇ Social media ਤੇ ਪਾਉਂਦੇ ਆ, ਇਹ ਉਹਨਾਂ ਦਾ ਤੁਸੀਂ ਵਿਰੋਧ ਕਰੋ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਉਹਨਾਂ ਦਾ ਤੁਸੀਂ ਸਾਥ ਦਿਓ।